ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੇ ਇਸ ਵਕਤ ਦੀ ਵੱਡੀ ਖਬਰ ਦਿੱਲੀ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦਿੱਲੀ ਦੇ ਵਿੱਚ ਸਿੱਖਾਂ ਦੀਆਂ ਭਾਵਨਾਵਾਂ ਨੂੰ ਇੱਕ ਵਾਰ ਫਿਰ ਠੇਸ ਲੱਗੀ ਹੈ। ਸਿੱਖਾਂ ਦੇ ਕਾਲਜੇ ਇੱਕ ਵਾਰ ਫਿਰ ਵਲੂੰਧਰੇ ਗਏ ਨੇ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੇ ਬੁੱਤ ਬਣਾ ਕੇ ਉਹਨਾਂ ਨੂੰ ਦੀਵਾਰਾਂ ਦੇ ਵਿੱਚ ਚਿਣਨ ਦੀ ਇੱਕ ਜਿਹੜੀ ਕਾਰਜਸਾਨੀ ਹੈ ਉਹ ਉੱਥੇ ਕੀਤੀ ਗਈ ਹੈ। ਕਾਰਜਸਾਨੀ ਵੀ ਕਿਸੇ ਆਮ ਵਿਅਕਤੀ ਦੇ ਵੱਲੋਂ ਨਹੀਂ ਕੀਤੀ ਗਈ। ਇੱਕ ਗੁਰੂ ਘਰ ਦੇ ਵਿੱਚ ਸਰਹੰਦ ਦੀ ਦੀਵਾਰ ਬਣਾਈ ਜਾ ਰਹੀ ਸੀ, ਸਰਹੰਦ ਦੀ ਕੰਧ ਬਣਾਈ ਜਾ ਰਹੀ ਸੀ, ਜਿਸ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣੇ ਹੋਣ ਦੇ ਕਹਿ ਲਈਏ ਕਿ ਬੁੱਤ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਸਵੀਰਾਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈਆਂ, ਜਿਹੜੀਆਂ ਤੁਹਾਡੀ ਵੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ। ਸਿੱਧੇ ਰੂਪ ਦੇ ਵਿੱਚ ਇਸ ਨੂੰ ਦਿਖਾਉਣ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਇਸ ਵਕਤ ਕਹਿ ਲਈਏ ਸਕਸ਼ਮ ਨਹੀਂ, ਕਿਉਂਕਿ ਇਸ ਤਰੀਕੇ ਦੀਆਂ ਤਸਵੀਰਾਂ ਦੇ ਉੱਪਰ ਲਗਾਤਾਰ ਬਹੁਤ ਵੱਡੇ ਕਿੰਤੂ ਹੁੰਦੇ ਨੇ। ਇਸ ਕਰਕੇ ਇਹ ਤਸਵੀਰਾਂ ਬਲਰ ਕਰਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਨੇ ਹਰਮੀਤ ਸਿੰਘ ਕਾਲਕਾ, ਉਹਨਾਂ ਦੇ ਵੱਲੋਂ ਇਸ ਦਾ ਨੋਟਿਸ ਲਿਆ ਗਿਆ। ਹਾਲਾਂਕਿ ਉਹਨਾਂ ਨੇ ਪਹਿਲਾਂ ਆਪਣੇ ਦਿੱਤੇ ਗਏ ਬਿਆਨ ਦੇ ਵਿੱਚ ਇਹ ਕਿਹਾ ਕਿ ਭਾਈ ਇਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਗੁਰਦੁਆਰਾ ਨਹੀਂ ਆਉਂਦਾ, ਪਰ ਉਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਬਤੌਰ ਸਿੱਖ ਉਹਨਾਂ ਦੇ ਵੱਲੋਂ ਜਿਹੜੀਆਂ ਕਾਰਵਾਈਆਂ ਕਰਨ ਵਾਲੀਆਂ ਬਣਦੀਆਂ ਸੀ ਉਹ ਕਰ ਦਿੱਤੀਆਂ ਗਈਆਂ ਨੇ ਤੇ ਇਸ ਦੀਵਾਰ ਨੂੰ ਜਿਹੜਾ ਕਹਿ ਲਈਏ ਕਿ ਹਟਾ ਦਿੱਤਾ ਗਿਆ, ਇਸ ਬਣਾਏ ਗਏ ਬੁੱਤਾਂ ਨੂੰ ਹਟਾ ਦਿੱਤਾ ਗਿਆ। ਇਹ ਮਾਮਲਾ ਜਿਹੜਾ ਫਤਿਹ ਨਗਰ ਦਾ ਦੱਸਿਆ ਜਾ ਰਿਹਾ। ਫਤਿਹ ਨਗਰ ਦੇ ਗੁਰੂ ਘਰ ਦੇ ਵਿੱਚ ਇਹ ਜਿਹੜੀ ਕਾਰਜਸਾਨੀ ਹੈ ਹੋਈ ਹੈ, ਇਸ ਤਰੀਕੇ ਦੇ ਨਾਲ ਬੇਅਦਬੀ ਕਰਨ ਦੀ ਕੋਸ਼ਿਸ਼ ਜਿਹੜੀ ਹੈ ਹੋਈ ਹੈ। ਹਾਲਾਂਕਿ ਪ੍ਰਬੰਧਕਾਂ ਨੂੰ ਪੁੱਛਗਿੱਛ ਕੀਤੀ ਗਈ ਤੇ ਪ੍ਰਬੰਧਕਾਂ ਦੇ ਵੱਲੋਂ ਇਸ ਬਾਬਤ ਮੁਆਫੀ ਜਿਹੜੀ ਆ ਮੰਗੀ ਗਈ ਹੈ, ਪਰ ਮੰਗੀ ਗਈ ਮੁਆਫੀ ਦਾ ਕਰਨਾ ਕੀ ਹੈ ਜਦੋਂ ਇਸ ਤਰੀਕੇ ਦੇ ਨਾਲ ਸਮਝ ਬੂਝ ਹੀ ਨਹੀਂ। ਸਵੇਰ ਤੋਂ ਲੱਗ ਕੇ ਸ਼ਾਮ ਤੱਕ ਇਤਿਹਾਸ ਦੇ ਨਾਲ ਜਾਣੂ ਕਰਵਾਉਣ ਵਾਲੇ ਗੁਰੂ ਘਰ, ਜਿਨ੍ਹਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਇਹ ਦੱਸਿਆ ਜਾਂਦਾ ਹੈ ਕਿ ਕਿਹੜੀਆਂ ਚੀਜ਼ਾਂ ਕਰਨ ਵਾਲੀਆਂ ਨੇ, ਕਿਹੜੀਆਂ ਚੀਜ਼ਾਂ ਸਿੱਖ ਪੰਥ ਦੇ ਵਿੱਚ ਨਹੀਂ ਕੀਤੀਆਂ ਜਾਣੀਆਂ ਚਾਹੀਦੀਆਂ, ਜਾਂ ਫਿਰ ਕਿਹੜੇ ਉਹ ਕੰਮ ਨੇ ਜਿਹੜੇ ਇਤਰਾਜ਼ਯੋਗ ਹੁੰਦੇ ਨੇ। ਪਰ ਇਸ ਸਭ ਦੇ ਦਰਮਿਆਨ ਫਤਿਹ ਨਗਰ ਦੇ ਗੁਰੂ ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਵਰਤਾਰਾ ਜਿਹੜਾ ਵਾਪਰਿਆ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਇਸ ਦੇ ਨਾਲ ਗੁੱਸਾ ਜਿਹੜਾ ਉਹ ਭਰਿਆ ਪਿਆ, ਗੁੱਸਾ ਪਾਇਆ ਜਾ ਰਿਹਾ। ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਇਸ ਵੀਡੀਓ ਤੇ ਫੋਟੋ ਦੇ ਉੱਪਰ ਆਪੋ ਆਪਣੇ ਤਰੀਕੇ ਦੇ ਨਾਲ ਤਿੱਖੀਆਂ ਟਿੱਪਣੀਆਂ ਤੇ ਪ੍ਰਤੀਕਿਰਿਆਵਾਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਬਾਕੀ ਹਰਮੀਤ ਸਿੰਘ ਕਾਲਕਾ ਹੁਣੀ ਇਸ ਬਾਬਤ ਕੀ ਕੁਝ ਕਹਿੰਦੇ ਨਜ਼ਰ ਆਏ, ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕੀ ਕੁਝ ਜਾਣਕਾਰੀਆਂ ਦਿੱਤੀਆਂ ਨੇ, ਆਓ ਉਹਨਾਂ ਦੇ ਦਿੱਤੇ ਗਏ ਬਿਆਨ ਨੂੰ ਤੁਹਾਨੂੰ ਸੁਣਾ ਵੀ ਦਿੰਦੇ ਹਾਂ ਤੇ ਦਿਖਾ ਵੀ ਦਿੰਦੇ ਹਾਂ।
नहीं, ये हमारे अंडर नहीं आते हैं गुरुद्वारे। जो गुरुद्वारा साहब पे हुआ, जिस तरीके से कोई काम होने के बाद जैसे ही संज्ञान में आता है, उसी वक्त वहाँ के प्रबंधकों से बात की जाती है और वो सारा कुछ उन्होंने डिमोलिश कर दिया है। क्योंकि कई बार कई जो जिनको समझ नहीं है, जैसे अब ये गुरुद्वारे का अभी बात कर रहे हैं, सतनाम सिंह खीवा या उसकी टीम को अगर कोई मर्यादा के बारे में नहीं पता होगा और कोई नुकसान को वहाँ पर हो गया तो दिल्ली कमेटी जिम्मेवार नहीं होगी इस बात की। सो उन्होंने वो बात जो मेरे संज्ञान में आ गई है, जो हमने सवेरे टीम भेजी है, उन्होंने उसको डिमोलिश कर दिया है। हमारे जो वहाँ के लोकल मेंबर हैं सरदार अमरजीत सिंह फतेहनगर, वो बैठे हैं साथ में, उन्होंने भी अपने वहाँ के लोकल बंदों से बात की है और उसको सारा जो भी दीवार होती सब हटाने की बात
लेकिन सर, गुरुद्वारों की लगातार सिंह सभाओं की बैठक की जाती है और उनको सिख धर्म का ज़्यादा ज्ञान भी है और इस तरीके की जिस तरीके से घटना होती है, कहीं ना कहीं एक जिस तरीके से कहा जाता है कि जो गुरु साहिब की बेअदबी जो है वो की जा रही है।
देखो, गुरु साहब की बेअदबी कोई भी सिख बर्दाश्त नहीं कर सकता और ये मर्यादा के साथ छेड़छाड़ करने के लिए जैसे ही हमारे पास कोई भी रिपोर्ट आती है, हम उसके ऊपर तुरंत एक्शन लेते हैं। और जो सिंह सभाओं में अगर ऐसी कोई बातें होती हैं तो उनके वहाँ के प्रबंधक हैं, वहाँ के लोग हैं, वही उन्हीं लोगों ने हम लोगों को चुन के यहाँ भेजा है। वो इसलिए कोई हमारे से ज़्यादा वो नहीं है कि उनको मर्यादाओं के बारे में नहीं पता। कहीं पर अगर चूक हुई है तो उसको रेक्टिफाई किया जा सकता है और उसको उसी वक्त उन्होंने मान के अपनी गलती को उन्होंने अबॉलिश कर दिया।